ਪੈਕਡ ਅਪ ਤੇ ਸਾਰਾ ਸਮਾਨ ਅਸੀਂ ਲੱਦ ਲਿਆ, ਹੁਣ ਜਾ ਰਹੇ ਹਾਂ ਜੀ ਅਸੀਂ ਗਵਾਲੀਅਰ ਵੱਲ ਨੂੰ। ਇਹ ਸੀਗਾ ਆਪਣਾ ਗੁਰੂ ਘਰ ਦਾ ਸਟੇ ਜਿੱਥੇ ਅਸੀਂ ਦੋ ਕੁ ਦਿਨ ਰਹੇ। Very nice. ਤੇ ਇਹ ਸਾਨੂੰ ਸਟੇ ਜਿਹੜਾ ਸੀਗਾ ਬਾਬਾ ਜੀ ਨੇ ਕੋਈ ਚਾਰਜਿਸ ਨਹੀਂ ਲਏ, ਕੋਈ ਕੁਛ ਨਹੀਂ ਲਏ, ਦੋ ਦਿਨ ਲਈ ਬਿਲਕੁਲ ਫ੍ਰੀ ਆਫ ਕੋਸਟ ਮਿਲ ਗਿਆ ਇਹ। ਉਹੀ ਆਪਾਂ ਸੇਵਾ ਪਾਤੀ ਸੀ, ਅਰਦਾਸ ਕਰਾਤੀ ਸੀਗੀ। ਹਰੀ ਹਰੀ ਬੋਲ। ਬਿੱਟੂ ਬਾਦਸ਼ਾਹ ਜੀ ਸਟੈਂਡ ਤੇ ਲਾ ਰਹੇ ਨੇ ਫੋਨ, ਤੇ ਜਦੋਂ ਪੰਪ ਦੇ ਨਾਲ ਹਵਾ ਭਰੀ ਜਾਏਗੀ ਸਾਈਕਲਾਂ ਦੇ ਵਿੱਚ, ਉਦੋਂ ਇਹ ਲੋਕਾਂ ਨੂੰ ਦਿਖਾਣਗੇ ਕਿ ਇਦਾਂ ਹਵਾ ਭਰੀ ਜਾਂਦੀ ਕਿ ਨਹੀਂ ਬਿੱਟੂ? ਵਾਹ ਜੀ ਵਾਹ। ਵੈਸੇ ਹੀ ਹੋ ਗਏ ਸੀ ਲੇਟ ਨਿਕਲਦੇ ਨਿਕਲਦੇ, ਹੁਣ ਥੋੜਾ ਜਿਹਾ ਹੋਰ ਐਸਾ ਲੱਗ ਰਿਹਾ ਹੈ ਕਿ ਹੋਰ ਲੇਟ ਨਾ ਹੋ ਜਾਈਏ, ਕਿਉਂਕਿ ਬੱਦਲਵਾਹੀ ਹੋ ਗਈ ਹੈ, ਬਰਸਾਤ ਸ਼ੁਰੂ ਹੋ ਗਈ ਹੈ ਪੈਣੀ। ਗੁਰੂ ਘਰੋਂ ਚੱਲ ਪਏ ਹਾਂ ਜੀ, ਹੁਣ ਸਿੱਧਾ ਗਵਾਲੀਅਰ ਵੱਲ ਲਾਵਾਂਗੇ ਸਾਈਕਲ, ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ ਹਾਂ ਅੱਜ। ਹਾਈਵੇ ਤੇ ਹਾਂ ਅਸੀਂ ਸਰਵਿਸ ਲਾਈਨ ਤੇ ਹੀ ਚਲਾਉਂਦੇ ਹਾਂ ਜੀ, ਹਾਈਵੇ ਫੜਦੇ ਨਹੀਂ। ਹੁਣ ਆਗਰਾ ਕਨੀਓਂ ਜਾ ਰਹੇ ਹਾਂ ਤੇ ਇੱਥੋਂ ਤਕਰੀਬਨ ਇੱਕ ਸੌ ਪੱਚੀ ਕਿਲੋਮੀਟਰ ਹੈਗਾ ਗਵਾਲੀਅਰ। ਕੱਢਣ ਨੂੰ ਤਾਂ ਅੱਜ ਕੱਢ ਦਈਏ, ਪਰ ਰਾਤ ਹੋ ਜਾਏਗੀ ਜ਼ਿਆਦਾ, ਤੇ ਫਿਰ ਉਹਦੇ ਕਰਕੇ ਹੋ ਸਕਦਾ ਕਿ ਵੀਡੀਓ ਵੀ ਐਡਿਟ ਨਾ ਕਰ ਪਾਈਏ ਤੇ ਪਾ ਵੀ ਨਾ ਪਾਈਏ, ਤਾਂ ਕਰਕੇ ਪੰਜਾਹ ਸੱਠ ਕਿਲੋਮੀਟਰ ਹੀ ਸਫ਼ਰ ਕੱਢਾਂਗੇ ਅੱਜ। ਟਾਈਮ ਡੇਢ ਵਜੇ ਦਾ। ਸਤਿ ਸ੍ਰੀ ਅਕਾਲ, ਹਰੇ ਕ੍ਰਿਸ਼ਨਾ ਮੇਰੇ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਤੇ ਮੇਰੇ ਸਾਰੇ ਚਾਹਣ ਵਾਲੇ ਸਾਰੇ ਲੋਕਾਂ ਨੂੰ। ਤੇ ਇਹ ਆਪਾਂ ਜਿਹੜਾ ਵਲੋਗ ਹੈਗਾ ਸ਼ੁਰੂ ਕਰ ਰਹੇ ਹਾਂ ਜੀ ਸੜਕ ਤੋਂ। ਗਵਾਲੀਅਰ ਵਾਲਾ ਜਿਹੜਾ ਇਹ ਹਾਈਵੇ ਪੈਂਦਾ, ਅੱਗੋਂ ਜਾ ਕੇ ਜਿਹੜਾ ਇਹ ਰੋਡ ਰਾਈਟ ਸਾਈਡ ਹੋ ਜਾਊਗਾ, ਸਿਵਲ ਲਾਈਨ ਕਨੀਓ ਜਿਹੜਾ ਰਾਹ ਜਾ ਰਿਹਾ ਸਿੱਧਾ ਗਵਾਲੀਅਰ ਨੂੰ ਜਾ ਰਿਹਾ। ਤੇ ਅੱਜ ਆਪਾਂ ਗਵਾਲੀਅਰ ਤਾਂ ਨਹੀਂ ਪਹੁੰਚ ਸਕਦੇ ਕਿਉਂਕਿ ਇੱਕ ਸੌ ਪੱਚੀ ਕਿਲੋਮੀਟਰ ਹੈਗਾ, ਪਰ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਘੱਟੋ ਘੱਟ ਸੱਠ ਕਿਲੋਮੀਟਰ ਤੱਕ ਕੱਢ ਦਈਏ, ਕਿਉਂਕਿ ਕੱਲ ਰਾਤ ਹੈਗੀ ਸਤਾਰਾਂ ਤਰੀਕ, ਕੱਲ ਰਾਤ ਦੀ ਸਾਡੀ ਹੈਗੀ ਟਿਕਟ ਆਪਣਾ ਲੁਧਿਆਣੇ ਜਾਣ ਦੀ। ਆਪਾਂ ਖਾਤਾ ਖੁਲਾਉਣ ਜਾਣਾ ਹੈਗਾ ਲੁਧਿਆਣੇ ਤੇ ਉਹਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਸਾਨੂੰ। ਬਣੇ ਰਹੋ ਵਲੋਗ ਦੇ ਨਾਲ, ਬਣੇ ਰਹੋ ਵਲੋਗ ਦੇ ਨਾਲ। ਹੁਣੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਵੀਡੀਓ। ਇਹ ਰੋਡ ਹੈ ਜੀ ਸਿੱਧਾ ਗਵਾਲੀਅਰ ਜਾਣ ਵਾਲਾ ਜੀ। ਆਗਰਾ ਸ਼ਹਿਰ ਕਾਫੀ ਵੱਡਾ ਹੈ, ਤਕਰੀਬਨ ਪੰਜ ਕਿਲੋਮੀਟਰ ਚਲਾ ਕੇ ਆ ਗਏ ਹਾਂ ਤੇ ਹੋਰ ਤਕਰੀਬਨ ਪੰਜ ਸੱਤ ਕਿਲੋਮੀਟਰ ਹੈਗਾ ਗਵਾਲੀਅਰ ਹਾਈਵੇ ਤੇ ਹੀ। ਇਹ ਕਾਫੀ ਲੰਬਾ ਲੱਗ ਰਿਹਾ ਦੇਖੋ। ਗਵਾਲੀਅਰ ਸਿੱਧਾ, ਤਾਜ ਮਹਿਲ ਖੱਬੇ ਹੱਥ, ਆਗਰਾ ਫੋਰਟ ਵੀ ਖੱਬੇ ਹੱਥ, ਏਅਰਪੋਰਟ ਸੱਜੇ ਹੱਥ, ਕੈਂਟ ਰੇਲਵੇ ਸਟੇਸ਼ਨ ਸੱਜੇ ਹੱਥ। ਇਧਰ ਚੱਲ ਰਿਹਾ ਜੀ ਆਗਰੇ ਦੀ ਮੈਟਰੋ ਦਾ ਕੰਮ, ਲਾਈਨਾਂ ਪੈ ਰਹੀਆਂ ਜਮਾਂ ਦਿੱਲੀ ਵਰਗਾ ਹੋ ਰਿਹਾ ਜੀ। ਯੂਪੀ ਐਮ ਆਰ ਸੀ, ਜਿਵੇਂ ਡੀ ਐਮ ਆਰ ਸੀ ਹੈ ਦਿੱਲੀ ਮੈਟਰੋ ਰੇਲ ਕਾਰਪੋਰੇਸ਼ਨ, ਇਦਾਂ ਹੀ U P Uttar Pradesh metro rail corporation.
ਆਗਰਾ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ ਤੇ ਤਕਰੀਬਨ ਅਸੀਂ ਪੰਦਰਾਂ ਵੀਹ ਕਿਲੋਮੀਟਰ ਖਿੱਚ ਆਏ ਹਾਂ ਸਾਈਕਲ। ਕਾਫੀ ਵੱਡਾ ਸ਼ਹਿਰ ਹੈ। ਮੈਂ ਗੂਗਲ ਤੇ ਸਰਚ ਕਰਿਆ, ਦਿਖਾ ਰਿਹਾ ਤਕਰੀਬਨ ਚਾਰ ਹਜ਼ਾਰ ਸਕੁਅਰ ਕਿਲੋਮੀਟਰ ਦਾ ਏਰੀਆ ਹੈਗਾ ਆਗਰੇ ਦਾ ਜੀ। ਬੜੇ ਦਿਨ ਹੋ ਗਏ ਸੀਗੇ ਖਾਣ ਪੀਣ ਨੂੰ ਜਿਹੜਾ ਸੀਗਾ ਅਸੀਂ ਬਾਹਰੋਂ ਹੀ ਖਾਈ ਜਾਂਦੇ ਸੀ ਇੱਧਰ ਕਾਂਵੜ ਵਾਲੇ, ਤੇ ਅੱਜ ਫਿਰ ਪਲਾਨ ਕਰਿਆ ਕਿ ਅੱਜ ਸੈਂਡਵਿਚ ਬਣਾਏ ਜਾਣ। ਅੱਜ ਸੈਂਡਵਿਚ ਬਣਾਵਾਂਗੇ ਤੇ ਨਾਲ ਅਸੀਂ ਖੀਰੇ ਲੈ ਲਏ ਪਿੱਛੇ ਸ਼ਹਿਰ ਚੋਂ, ਹਲੇ ਆਗਰਾ ਹੀ ਨਹੀਂ ਪਾਰ ਹੋਇਆ। ਖੀਰੇ ਲੈ ਲਏ, ਇੱਕ ਔਰਗੈਨੋ ਦਾ ਪੈਕਟ ਲੈ ਲਿਆ ਤੇ ਨਾਲ ਹੀ ਬ੍ਰੈਡ ਤੇ ਮੱਖਣ ਲੈ ਲਿਆ। ਅੱਜ ਵਧੀਆ ਜੇ ਬਣਾਵਾਂਗੇ ਏ ਵਨ। ਇੱਧਰ ਗੋਲ ਗੱਪਿਆਂ ਵਾਲੇ ਕੋ ਆਲੂ ਫੜ ਲਏ ਤੇ ਸੈਂਡਵਿਚ ਭਰ ਕੇ ਖਾਵਾਂਗੇ ਜੀ। ਬਣਾਉਂਦੇ ਆ ਕੋਈ ਤਗੜਾ ਹੀ। ਇਹਨੇ ਕਿਲੋ ਆਲੂ ਸਾਨੂੰ ਫ੍ਰੀ ਦੇ ਦਿੱਤੇ, ਘੱਟੋ ਘੱਟ ਕਿਲੋ ਆਲੂ ਤਾਂ ਹੈਗਾ ਇਹ। ਤੇ ਅਸੀਂ ਮੈਸ਼ ਕਰ ਰਹੇ ਹਾਂ ਇਹਨੂੰ, ਫਿਰ ਸੈਂਡਵਿਚਾਂ 'ਚ ਭਰ ਕੇ ਅੱਜ ਸੈਂਡਵਿਚ ਬਣਾਵਾਂਗੇ, ਆਲੂ ਸੈਂਡਵਿਚ। ਪੂਰਾ ਤਿਆਰ ਕਰ ਰਹੇ ਆ ਸੈਂਡਵਿਚਾਂ ਨੂੰ। ਮਸਾਲਾ ਕਰਤਾ ਜੀ ਤਿਆਰ ਸੈਂਡਵਿਚਾਂ ਦਾ, ਤੇ ਹੁਣ ਜਿਹੜੇ ਬ੍ਰੈਡ ਲਏ ਆ ਤੇ ਜਿਹੜਾ ਆਪਣਾ ਸਮਾਨ ਲਿਆ ਜੀ ਆਪਣਾ ਔਰਗੈਨੋ ਮਸਾਲਾ ਤੇ ਨਾਲ ਮੱਖਣ, ਉਹਦੇ ਨਾਲ ਲਾ ਕੇ ਅਸੀਂ ਬਣਾਵਾਂਗੇ ਜੀ। ਇੱਧਰ ਖਾਣ ਲੱਗਿਆ ਜੀ ਹੁਣ ਖੀਰੇ। ਆਲੂ ਵਧੀਆ ਜਿਹਾ ਮਸਾਲਾ ਪਾ ਕੇ ਤਿਆਰ ਕਰ ਲਏ ਸੀਗੇ ਤੇ ਜੇ ਵਾਕਿਆ ਗੱਲ ਕਰੀਏ ਸੈਂਡਵਿਚ ਵਾਲੇ ਤਾਂ ਧੂਣਾ ਹੀ ਕੱਢਤੇ, ਐਡੇ ਸਵਾਦ ਬਣੇ ਨਾ, ਨਿਆਰਾ ਆ ਗਿਆ ਜੀ। ਕਦੀ ਕਦੀ ਇਹ ਕੰਮ ਜਿਹੜਾ ਹੈਗਾ ਜਾਂਚ ਆ ਜਾਂਦਾ ਹੈਗਾ ਤੇ ਹੁਣ ਇਹੀ ਕੰਮ ਅਸੀਂ ਰੋਜ਼ ਕਰਿਆ ਕਰਨਾ। ਰਾਤੀ ਆਲੂ ਉਬਾਲ ਕੇ ਰੱਖ ਲਿਆ ਕਰਨੇ ਆ, ਸਵੇਰੇ ਉਹਨਾਂ ਦੇ ਵਿੱਚ ਵਧੀਆ ਮਸਾਲਾ ਮਸੂਲਾ ਪਾ ਕੇ, ਸਬਜ਼ੀਆਂ ਸੁਬਜ਼ੀਆਂ ਜੀਆਂ ਹੋਰ ਪਾ ਕੇ, ਪਿਆਜ਼, ਟਮਾਟਰ ਤੇ ਅਦਰਕ ਲਸਣ ਜੇ ਪਾ ਕੇ ਵਧੀਆ ਤਿਆਰ ਕੰਮ ਕੰਮ ਕਰ ਲਿਆ ਕਰਨਾ ਗਾ। ਮਹੀਨਾ ਸਾਵਣ ਦਾ ਚੱਲ ਰਿਹਾ ਜੀ, ਜਿਹੜਾ ਕਿ ਭਗਵਾਨ ਸ਼ੰਕਰ ਨੂੰ ਬੜਾ ਪ੍ਰਿਯ ਹੁੰਦਾ ਹੈਗਾ, ਤੇ ਇਹ ਕਾਂਵੜੀਏ ਜਿਹੜੇ ਨੇ ਇਹ ਜਲ ਭਰ ਕੇ ਆਪਣੇ ਲੈ ਕੇ ਜਾ ਰਹੇ ਨੇ ਐਮਪੀ ਦੇ ਵਿੱਚ। ਪਿੱਛੇ ਇੱਕ ਕਾਂਵੜ ਭਰਨ ਵਾਲੇ ਬੰਦੇ ਨਾਲ ਗੱਲ ਕਰੀ ਸੀਗੀ ਤੇ ਉਹ ਕਹਿੰਦਾ ਸੀ ਸੌਰੋਂ ਤੋਂ ਭਰਦੇ ਆ, ਜਿੱਥੇ ਤੁਹਾਨੂੰ ਗੰਗਾ ਜੀ ਦਿਖਾਈ ਸੀ ਸੌਰੋਂ, ਜਿੱਥੇ ਵਰਾਹ ਰੂਪ ਦਾ ਅਵਤਾਰ ਹੋਇਆ ਸੀਗਾ, ਉੱਥੋਂ ਦੀ ਇਹ ਭਰਦੇ ਨੇ ਕਾਂਵੜ ਤੇ ਲੈ ਕੇ ਜਾਂਦੇ ਨੇ। ਹੁਣ ਮੱਧ ਪ੍ਰਦੇਸ਼ ਵੱਲ ਜਾ ਰਹੇ ਨੇ ਤੇ ਮੱਧ ਪ੍ਰਦੇਸ਼ ਦੇ ਵਿੱਚ ਬਾਈ ਪਿੰਡ ਹੈਗਾ ਸ਼ਿਵਪੁਰੀ, ਉੱਥੇ ਲੈ ਕੇ ਜਾ ਰਹੇ ਨੇ।
ਤੇ ਫਿਰ ਇਹ ਜਲ ਭਰ ਕੇ ਗੰਗਾ ਜੀ ਤੋਂ ਜਾਂਦੇ ਨੇ ਜੀ ਆਪਣਾ ਪਿੰਡ ਦੇ ਵਿੱਚ। ਪਿੰਡ ਦੇ ਵਿੱਚ ਜਾ ਕੇ ਆਪਣੇ ਆਸੇ-ਪਾਸੇ ਨੇੜੇ ਲੱਗਦੇ ਕਿਸੇ ਵੀ ਪ੍ਰਸਿੱਧ ਮੰਦਿਰ ਦੇ ਵਿੱਚ ਜਾਂ ਹੋਰ ਕੋਈ ਸ਼ਿਵ ਮੰਦਿਰ ਦੇ ਵਿੱਚ ਜਲ ਚੜਾ ਦਿੰਦੇ ਨੇ। ਇਸ ਟਾਈਮ ਅਸੀਂ ਮੌਜੂਦ ਹਾਂ ਜੀ ਐਨ ਐਚ ਚੁਤਾਲੀ ਤੇ, ਕੰਨਿਆ ਕੁਮਾਰੀ ਹਾਈਵੇ। ਇਹਦਾ ਹਿਸਾਬ ਉਹ ਹੁੰਦਾ, ਇੱਥੇ ਕੰਨਿਆ ਕੁਮਾਰੀ ਚੌਵੀ ਸੌ, ਇੱਥੇ ਚੌਵੀ ਸੌ ਉਨਾਨਵੇਂ ਇਸ ਲਈ ਲਿਖਿਆ ਹੈ ਕਿਉਂਕਿ ਐਨ ਐਚ ਚੁਤਾਲੀ ਕਸ਼ਮੀਰ ਤੋਂ ਸ਼ੁਰੂ ਹੋ ਕੇ ਜਿਹੜਾ ਜਾਂਦਾ ਜੀ ਆਪਣਾ ਕੰਨਿਆ ਕੁਮਾਰੀ ਤੱਕ ਜਾਂਦਾ, ਤਾਂ ਕਰਕੇ ਇੱਥੇ ਫਾਈਨਲ ਡੈਸਟੀਨੇਸ਼ਨ ਲਿਖ ਦਿੰਦੇ ਆ ਜੀ ਕੰਨਿਆ ਕੁਮਾਰੀ ਚੌਵੀ ਸੌ ਉਨਾਨਵੇਂ ਕਿਲੋਮੀਟਰ। ਜਿਹੜਾ ਐਨ ਐਚ ਚੁਤਾਲੀ ਹੈ, ਉਹ ਹਾਈਵੇ ਇੰਡੀਆ ਦਾ ਸਭ ਤੋਂ ਲੌਂਗੈਸਟ ਸਟ੍ਰੈਚ ਵਾਲਾ ਹਾਈਵੇ ਹੈ, ਜਿਹੜਾ ਕਿ ਤਕਰੀਬਨ ਸੈਂਤੀ ਸੌ ਕਿਲੋਮੀਟਰ ਦੇ ਅਰਾਊਂਡ ਹੈਗਾ। ਬਾਕੀ ਕਨਫਰਮ ਮੈਨੂੰ ਵੀ ਨਹੀਂ ਪਤਾ। ਜਦੋਂ ਅਸੀਂ ਪੜ੍ਹਦੇ ਸੀਗੇ ਹਾਈਵੇ ਰੋਡਾਂ ਦੇ ਬਾਰੇ, ਜਦੋਂ ਆਪਾਂ ਕਰ ਰਹੇ ਸੀਗੇ ਟੈਸਟ ਪ੍ਰੀਪੇਅਰਿੰਗ ਦੇ ਲਈ, ਤੇ ਉਦੋਂ ਅਸੀਂ ਇਹੀ ਸੁਣਿਆ ਸੀਗਾ ਕਿ ਜਿਹੜਾ ਆਪਣਾ ਐਨ ਐਚ ਚੁਤਾਲੀ ਹੈ, ਉਹ ਲੌਂਗੈਸਟ ਸਟ੍ਰੈਚ ਹਾਈਵੇ ਹੈ, ਤੇ ਤਕਰੀਬਨ ਸੈਂਤੀ ਸੌ ਪੰਜਾਹ ਜਾਂ ਸੈਂਤੀ ਸੌ ਅਠੱਤੀ ਸੌ ਦੇ ਕਰੀਬ ਕਰੀਬ ਜਿਹੜਾ ਹੈਗਾ ਇਹ ਕਿਲੋਮੀਟਰ ਕਵਰ ਅਪ ਕਰਦਾ ਹੈ ਫਰੋਮ ਸ਼੍ਰੀਨਗਰ ਟੂ ਕੰਨਿਆ ਕੁਮਾਰੀ। ਸਹੀ ਹੈ ਜੀ। ਐਨ ਐਚ ਚੁਤਾਲੀ ਜਿਹੜਾ ਸ਼੍ਰੀਨਗਰ ਤੋਂ ਸ਼ੁਰੂ ਹੋ ਕੇ ਆਪਣਾ ਜਾਂਦਾ ਹੈਗਾ ਜੀ ਕੰਨਿਆ ਕੁਮਾਰੀ ਤੱਕ, ਇਹ ਹਾਈਵੇ ਜਿਹੜਾ ਹੈ ਇਹ ਕਾਫੀ ਵਧੀਆ ਹਾਈਵੇ ਬਣਿਆ ਹੋਇਆ ਹੈ। ਹਾਈਵੇ ਦੇ ਨਾਲ ਲੱਗਦੇ ਹੋਏ ਚੀਜ਼ ਦੀ ਉਪਲਬਧਤਾ ਹੈਗੀ ਹੈ, ਬਹੁਤ ਵਧੀਆ ਲੱਗਦਾ ਹੈ। ਇੱਕ ਮੈਂ ਰਾਹ ਦੇ ਵਿੱਚ ਚੀਜ਼ ਸੋਚੀ ਜਾਂਦਾ ਸੀਗਾ, ਜਦੋਂ ਅਸੀਂ ਆਲ ਇੰਡੀਆ ਖਤਮ ਕਰ ਦਾਂਗੇ, ਆਲਮੋਸਟ ਸਾਨੂੰ ਤਿੰਨ ਮਹੀਨੇ ਹੋ ਚੁੱਕੇ ਹੋਏ ਹੈ ਸਫ਼ਰ ਕਰਦੇ ਹੋਏ, ਤੇ ਫਿਰ ਆਪਾਂ ਕਿੱਧਰ ਨੂੰ ਜਾਵਾਂਗੇ, ਕਿੱਧਰ ਨੂੰ ਕੀ ਕਰਾਂਗੇ, ਉਹ ਸਾਰੇ ਦਾ ਸਾਰਾ ਜਿਹੜਾ ਸਿਸਟਮ ਹੈਗਾ ਮੈਂ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦੱਸੂਗਾ ਤੇ ਪ੍ਰੋਪਰ ਟਰਮ ਆਊਟ ਕਰਾਂਗੇ ਜੀ। ਤਕਰੀਬਨ ਹੋਰ ਪੰਜ ਛੇ ਮਹੀਨੇ ਲੱਗਣਗੇ ਜੀ ਆਪਾਂ ਨੂੰ ਸਫ਼ਰ ਕਰਦੇ ਕਰਦੇ ਆਲ ਇੰਡੀਆ ਹਾਈਵੇ ਤੇ। ਦੋ ਕੁ ਮਿੰਟ ਰੁਕੇ ਸੀਗੇ ਪਾਣੀ ਪੂਣੀ ਪੀਣ ਵਾਸਤੇ, ਦੁਬਾਰਾ ਫਿਰ ਹੁਣ ਸਾਈਕਲਾਂ ਨੂੰ ਖਿੱਚਣਾ। ਤੇ ਹੁਣ ਦੇਖੋ ਵੀਹ ਕੁ ਕਿਲੋਮੀਟਰ ਹੋਰ ਕੱਢਾਂਗੇ, ਅੱਗੇ ਕੋਈ ਜਗ੍ਹਾ ਮਿਲ ਗਈ ਟੈਂਟ ਲਾਉਣ ਲਈ ਜਾਂ ਫਿਰ ਕਿਤੇ ਢਾਬਾ ਢੂਬਾ ਲੱਭ ਗਿਆ, ਉੱਥੇ ਹੀ ਫਿਰ ਹੁਣ ਅਸੀਂ ਲੰਮ ਲੇਟ ਹੋ ਜਾਵਾਂਗੇ। ਅਸੀਂ ਸਾਈਕਲ ਚਲਾ ਰਹੇ ਹਾਂ ਐਨ ਐਚ ਚੁਤਾਲੀ, ਨੈਸ਼ਨਲ ਹਾਈਵੇ ਚੁਤਾਲੀ ਨੰਬਰ।
ਗੱਲ ਕਰੀਏ ਇਸ ਹਾਈਵੇ ਦੇ ਬਾਰੇ ਤਾਂ ਇਹ ਹਾਈਵੇ ਜਿਹੜਾ ਹੈਗਾ longest stretch from Srinagar to Kanyakumari. ਇਹ ਹਾਈਵੇ ਅਸੀਂ ਚੜ੍ਹੇ ਸੀਗੇ ਆਗਰਾ ਤੋਂ ਜੀ। ਆਗਰਾ ਵੈਸੇ ਤਾਂ ਮਥੁਰਾ ਤੋਂ ਹੀ ਲੱਗ ਗਿਆ ਸੀਗਾ ਇਹ ਹਾਈਵੇ, ਪਰ ਅਸੀਂ ਆਗਰੇ ਤੋਂ ਫੋਲੋ ਕਰ ਰਹੇ ਹਾਂ ਐਨ ਐਚ ਚੁਤਾਲੀ ਪ੍ਰੋਪਰਲੀ, ਕਿਉਂਕਿ ਹਰ ਥਾਂ ਲਿਖਿਆ ਆ ਰਿਹਾ। ਜਦੋਂ ਅਸੀਂ ਪ੍ਰਮਾਣਿਤ ਮੰਨ ਲੈਂਦੇ ਹਾਂ ਕਿ ਇਹ ਹਾਈਵੇ ਜਿਹੜਾ ਹੈਗਾ ਐਨ ਐਚ ਚੁਤਾਲੀ ਹੈ, ਉਦੋਂ ਅਸੀਂ ਗੱਲ ਕਰਦੇ ਹਾਂ ਪ੍ਰਮਾਣ ਦੇ ਕੇ। ਤੇ ਦੂਜੀ ਗੱਲ ਕਰੀਏ ਇਸ ਹਾਈਵੇ ਤੇ ਜਿਹੜੇ ਅਸੀਂ ਗਵਾਲੀਅਰ ਤੱਕ ਸ਼ਹਿਰ ਕੱਢਾਂਗੇ ਉਹਨਾਂ ਚੋਂ ਕੀ ਕੀ ਫੇਮਸ ਹੈ। ਸਭ ਤੋਂ ਪਹਿਲਾ ਸ਼ਹਿਰ ਜਿਹੜਾ ਆਊਗਾ ਜੀ ਉਹ ਹੈ ਧੌਲਪੁਰ। ਧੌਲਪੁਰ ਦੇ ਵਿੱਚ ਇੱਕ ਗੁਰੂ ਘਰ ਵੀ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਦੂਜਾ ਸ਼ਹਿਰ ਹੈ ਮੁਰੈਨਾ, ਜਿਹੜਾ ਕਿ ਹਿਸਟੋਰੀਕਲੀ ਬਹੁਤ ਹੀ ਰਿਚ ਹੈ। ਉੱਥੇ ਅਗਰ ਗੱਲ ਕਰੀਏ ਤਾਂ ਇੱਕ ਨੈਸ਼ਨਲ ਚੰਬਲ ਸੈਂਚੁਰੀ ਹੈ ਜੀ, ਜਿਹੜੀ ਕਿ ਬੜੀ ਫੇਮਸ ਹੈ ਜੀ। ਉੱਥੇ ਇੱਕ ਮੁਰੈਨਾ ਲੇਕ ਵੀ ਹੈਗੀ। ਮੁਰੈਨਾ ਬੇਸਿਕਲੀ ਫੇਮਸ ਹੈ ਆਪਣੀ ਗੱਜਕ ਨਮਕੀਨ ਤੇ ਆਪਣੇ ਭੁਜੀਏ ਵਾਸਤੇ। ਇੱਕ ਮੰਦਿਰ ਵੀ ਹੈਗਾ ਮੁਰੈਨਾ ਦੇ ਵਿੱਚ। ਹੋ ਸਕਿਆ ਸਾਡੇ ਕੋਲ ਟਾਈਮ ਦੀ ਥੋੜੀ ਕਮੀ ਹੈ, ਕਿਉਂਕਿ ਕੱਲ ਸਾਡਾ ਗਵਾਲੀਅਰ ਪਹੁੰਚਣਾ ਬਹੁਤ ਹੀ ਜ਼ਰੂਰੀ ਹੈ, ਜਿਹੜਾ ਇੱਥੋਂ ਤਕਰੀਬਨ ਪਚਾਸੀ ਕਿਲੋਮੀਟਰ ਰਹਿ ਗਿਆ। ਇਹ ਹਾਈਵੇ ਤੋਂ ਆਗਰਾ ਤੋਂ ਲੈ ਕੇ ਜਿਹੜਾ ਗਵਾਲੀਅਰ ਤੱਕ ਦਾ ਡਿਸਟੈਂਸ ਸੀਗਾ ਉਹ ਤਕਰੀਬਨ ਇੱਕ ਸੌ ਪੈਂਤੀ ਕਿਲੋਮੀਟਰ ਸੀਗਾ, ਜਿਹਦੇ ਚੋਂ ਅਸੀਂ ਤਕਰੀਬਨ ਚਾਲੀ ਕਿਲੋਮੀਟਰ ਜਿਹੜਾ ਹੈਗਾ ਨਾ ਪਾਏ ਆ। ਹੁਣ ਜਿਹੜਾ ਬਚਿਆ ਹੋਇਆ ਸਾਡਾ ਡਿਸਟੈਂਸ ਹੈਗਾ ਉਹ ਹੈਗਾ ਜੀ ਪਚਾਨਵੇਂ ਕਿਲੋਮੀਟਰ ਦਾ। ਪਚਾਨਵੇਂ ਕਿਲੋਮੀਟਰਾਂ ਦੇ ਵਿੱਚੋਂ ਅਸੀਂ ਤਕਰੀਬਨ ਹੁਣ ਹੁਣ ਸ਼ਾਮ ਦੇ ਟਾਈਮ ਵੀਹ ਕਿਲੋਮੀਟਰ ਹੋਰ ਕੱਢਣਾ, ਤਾਂ ਜੋ ਬਾਕੀ ਬਚਿਆ ਹੋਇਆ ਡਿਸਟੈਂਸ ਆ ਪਚੱਤਰ ਕਿਲੋਮੀਟਰ ਰਹਿ ਜੇ, ਉਹ ਆਪਾਂ ਕੱਲ ਨੂੰ ਕਵਰ ਅਪ ਕਰ ਦਾਂਗੇ। ਅੱਜ ਲੇਟ ਤੁਰੇ ਸੀ ਤਾਂ ਕਰਕੇ ਆਪਾਂ ਇੰਨਾ ਕੁ ਡਿਸਟੈਂਸ ਕਵਰ ਅਪ ਕਰ ਪਾਏ। ਅਗਰ ਥੋੜਾ ਜਲਦੀ ਤੁਰੇ ਹੁੰਦੇ ਤਾਂ ਅਸੀਂ ਤਕਰੀਬਨ ਨੱਬੇ ਵੀ ਕਿਲੋਮੀਟਰ ਜਾਂ ਸੌ ਕਿਲੋਮੀਟਰ ਕਵਰ ਅਪ ਕਰ ਦੇਣਾ ਸੀ। ਬਾਕੀ ਬਚਿਆ ਹੋਇਆ ਪੈਂਤੀ ਕਿਲੋਮੀਟਰ ਜਿਹੜਾ ਸੀਗਾ ਫਿਰ ਕੱਲ ਕਰ ਲੈਂਦੇ। ਕੱਲ ਸਾਡੀ ਟ੍ਰੇਨ ਹੈ ਜੀ ਦਸ ਵੱਜ ਕੇ ਕੁਛ ਮਿੰਟ ਦੀ, ਜਿਹਦੇ ਵਿੱਚ ਬਹਿਣਾ ਬਹੁਤ ਜ਼ਰੂਰੀ ਹੈ। ਤੇ ਫਿਰ ਤੁਹਾਨੂੰ ਦਿਖਾਵਾਂਗੇ ਅਗਲੇ ਵਲੋਗ ਦੇ ਵਿੱਚ ਲੁਧਿਆਣਾ। ਲੁਧਿਆਣਾ ਵੀ ਜ਼ਰੂਰੀ ਹੈ ਦਿਖਾਣਾ ਆਪਣਾ ਸ਼ਹਿਰ। ਕੁਝ ਸਮਾਨ ਲੈਣ ਜਾਣਾ ਹੈ, ਕੁਝ ਮਾਈਕ ਵਗੈਰਾ ਲੈਣੇ ਤੇ ਕੁਝ ਹੋਰ ਚੀਜ਼ਾਂ ਜਿਹੜੀਆਂ ਲੋੜਵੰਦ ਹੈ ਉਹਨਾਂ ਦਾ ਬਹੁਤ ਹੀ ਜ਼ਰੂਰੀ ਹੈ ਆਪਣੇ ਨਾਲ ਹੋਣਾ, ਤੇ ਉਹ ਲੈਣ ਜਾਵਾਂਗੇ ਲੁਧਿਆਣੇ ਵਿਖੇ। ਬਣੇ ਰਹੋ ਵਲੋਗ ਦੇ ਨਾਲ। ਸਾਈਕਲਾਂ ਜਿਹੜੀਆਂ ਹੈਗੀਆਂ ਸੀ ਉਹ ਖੜਾ ਜਾਂਗੇ ਗਵਾਲੀਅਰ ਦੇ ਵਿੱਚ ਹੀ, ਗਵਾਲੀਅਰ ਗੁਰੂ ਘਰ ਦੇ ਵਿੱਚ। ਉਸ ਤੋਂ ਪਹਿਲੇ ਪਹਿਲੇ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉੱਥੇ ਦਾ ਗੁਰੂ ਘਰ ਤੇ ਕਿਲਾ ਦਿਖਾ ਦਈਏ, ਜਿੱਥੇ ਬਵੰਜਾ ਰਾਜਿਆਂ ਨੂੰ ਕੈਦ ਕੀਤਾ ਗਿਆ ਸੀ। ਅਸੀਂ ਵੈਸੇ ਇੱਕ ਹੋਰ ਗੱਲ ਕਰੀਏ ਤਾਂ ਉੱਤਰ ਪ੍ਰਦੇਸ਼ ਤੋਂ ਮੱਧ ਪ੍ਰਦੇਸ਼ ਦੀ ਬਾਉਂਡਰੀ 'ਚ ਐਂਟਰ ਹੋਵਾਂਗੇ ਕੱਲ, ਤੇ ਗਵਾਲੀਅਰ ਮੱਧ ਪ੍ਰਦੇਸ਼ 'ਚ ਹੀ ਪੈਂਦਾ ਹੈ। ਮੱਧ ਪ੍ਰਦੇਸ਼ ਦੀ ਗੱਲ ਕਰੀਏ, ਇਹ ਆਪਣੀ ਪੰਜਵੀਂ ਸਟੇਟ ਹੋ ਜਾਏਗੀ ਜਿਹੜੀ ਓਵਰਆਲ ਸਾਡੀ ਟਰੈਵਲਿੰਗ ਦੇ ਵਿੱਚ ਵਿੱਚ ਅਸੀਂ ਕਵਰ ਅਪ ਕਰ ਰਹੇ ਹਾਂ। ਤੇ ਇਹ ਹਾਈਵੇ ਦੇ ਉੱਤੇ ਕਾਫੀ ਟਰੱਕ ਚੱਲਦੇ ਨੇ, ਕਿਉਂਕਿ ਇਹ ਇੱਕ ਮੇਜਰ ਸੋਰਸ ਆਫ ਇਨਕਮ ਹੈ। ਇਹ ਰੋਡ ਤੇ ਇੱਕ ਮੇਜਰ ਰੂਟ ਹੈ ਜੀ ਟਰੱਕਾਂ ਵਾਸਤੇ, ਸਪਲਾਈ ਚੇਨ ਕ੍ਰੀਏਟ ਕਰਨ ਵਾਸਤੇ ਜੀ, ਸਪਲਾਈ ਚੇਨ ਮੇਨਟੇਨ ਕਰਨ ਵਾਸਤੇ ਵੀ। ਬਾਕੀ ਗੱਲ ਕਰੀਏ ਆਪਣਾ ਮੱਧ ਪ੍ਰਦੇਸ਼ ਕਿਸ ਚੀਜ਼ਾਂ ਲਈ ਫੇਮਸ ਹੈ, ਉਹ ਛੋਲੇ ਬਹੁਤ ਉਗਦੇ ਨੇ ਉੱਥੇ ਜੀ। ਛੋਲਿਆਂ ਦੀ ਗੱਲ ਕਰੀਏ, ਜਿਹੜੇ ਕਾਬਲੀ ਚਨਾ ਹੁੰਦਾ ਉਹ, ਤੇ ਆਪਣਾ ਇੱਕ ਚਨਾ ਬਲੈਕ ਚਨਾ ਹੁੰਦਾ ਉਹ, ਤੇ ਹੋਰ ਉੱਥੇ ਮੂੰਗੀ ਧਾਨ ਆਪਣਾ ਜਿਹੜਾ ਝੋਨਾ ਕਹਿ ਦਿੰਦੇ ਆ ਉਹ, ਤੇ ਆਪਣਾ ਜਿਹੜਾ ਵੱਧ ਤੋਂ ਵੱਧ ਕਣਕ ਜਿਹੜੀ ਕਹਿੰਦੇ ਆਪਾਂ ਐਮ ਜਿਹੜੀ ਮੋਟੀ ਕਣਕ ਹੁੰਦੀ ਹੈ ਐਮਪੀ ਦੀ, ਉਹ ਬੜੀ ਜ਼ਿਆਦਾ ਇੱਥੇ ਤਾਦਾਦ ਦੇ ਵਿੱਚ ਉਗਾਈ ਜਾਂਦੀ ਹੈ। ਤੇ ਇਹ ਮਿਡਲ ਸਟੇਟ ਹੈ ਮਿਡਲ ਇੰਡੀਆ ਦੇ ਵਿੱਚ, ਤੇ ਬਿਲਕੁਲ ਇਹ ਤਾਂ ਹੀ ਇਹਨੂੰ ਮੱਧ ਪ੍ਰਦੇਸ਼ ਕਿਹਾ ਜਾਂਦਾ ਹੈਗਾ। ਬਾਕੀ ਇੱਕ ਹੋਰ ਅਗਰ ਗੱਲ ਕਰਾਂ, ਤੁਹਾਨੂੰ ਦੱਸਾਂ ਤਾਂ ਉਹ ਇਹ ਹੈ, ਆਪਣੇ ਪੰਜਾਬ ਦੀਆਂ ਜਿਹੜੀਆਂ ਕੰਪੈਨਾਂ ਹੈਗੀਆਂ ਉਹ ਜਾਂਦੀਆਂ ਨੇ ਆਪਣਾ ਸਫ਼ਰ ਕਰਕੇ ਪੰਜਾਬ ਹੁੰਦੇ ਹੋਏ, ਰਾਜਸਥਾਨ ਹੁੰਦੇ ਹੋਏ ਫਿਰ ਮੱਧ ਪ੍ਰਦੇਸ਼ ਵੱਲ। ਜਿਹੜੇ ਪੰਜਾਬ ਦੇ ਲੋਕ ਨੇ ਉਹ ਜਿਹੜੇ ਹੈਗੇ ਵਾਢੀ ਕਰਨ ਜਾਂਦੇ ਨੇ ਕੰਬਾਈਨਾਂ ਤੋਂ ਜੀ ਆਪਣੀ ਮੱਧ ਪ੍ਰਦੇਸ਼ ਦੀ ਫਸਲ ਦੀ, ਤੇ ਫਿਰ ਵਾਪਸ ਆਉਂਦੇ ਨੇ ਜੀ ਜਦੋਂ ਸੀਜ਼ਨ ਆਫ ਹੋ ਜਾਂਦਾ ਹੈ। ਜਿਨ੍ਹਾਂ ਦੀ ਇੱਥੇ ਆਪਣੀ ਐਕਸਟਰਾ ਕੰਬਾਈਨ ਹੁੰਦੀ, ਬੰਦੇ ਐਕਸਟਰਾ ਹੁੰਦੇ ਨੇ, ਉਹ ਜਾਂਦੇ ਆ ਜੀ ਮੱਧ ਪ੍ਰਦੇਸ਼ ਦੇ ਵਿੱਚ। ਵੜਨਾ ਤਾਂ ਅਸੀਂ ਕੁਛ ਕੁ ਚਿਰ ਰਸਤੇ ਹੀ ਹੈ ਮੱਧ ਪ੍ਰਦੇਸ਼, ਵਾਪਸੀ ਆਪਾਂ ਯੂਪੀ ਵੱਲ ਨੂੰ ਹੋ ਜਾਣਾ, ਪਰ ਜਿੰਨਾ ਕੁ ਵੀ ਜਾਵਾਂਗੇ ਮੱਧ ਪ੍ਰਦੇਸ਼ ਓਨਾ ਕੁ ਦਿਖਾਵਾਂਗੇ। ਉਸ ਤੋਂ ਬਾਅਦ ਅਸੀਂ ਉਸ ਤੋਂ ਬਾਅਦ ਅਸੀਂ ਵਾਪਸੀ ਦੇ ਵਿੱਚ ਜਿਹੜਾ ਹੈਗਾ ਮੱਧ ਪ੍ਰਦੇਸ਼ ਕਵਰ ਅਪ ਕਰਾਂਗੇ, ਜਦੋਂ ਸਾਰਾ ਸਾਊਥ ਘੁੰਮਦੇ ਹੋਏ ਉੱਪਰ ਮੱਧ ਪ੍ਰਦੇਸ਼ ਦੇ ਵਿੱਚ ਆਵਾਂਗੇ। ਬੜੀ ਸ਼ੌਕ ਕਰਨ ਵਾਲੀ ਗੱਲ ਹੈ, ਪਿੱਛੇ ਮੈਂ ਇੱਕ ਬੰਦੇ ਨੂੰ ਪੁੱਛਿਆ ਤੇ ਉਹ ਬੰਦਾ ਕਹਿੰਦਾ ਇਹ ਇੱਥੇ ਤਿੰਨ ਬਾਰਡਰ ਲੱਗਦੇ ਨੇ, ਮੱਧ ਪ੍ਰਦੇਸ਼, ਰਾਜਸਥਾਨ ਤੇ ਉੱਤਰ ਪ੍ਰਦੇਸ਼ ਦਾ। ਤੁਸੀਂ ਪਹਿਲੇ ਰਾਜਸਥਾਨ ਐਂਟਰ ਕਰੋਗੇ, ਫਿਰ ਤੁਸੀਂ ਐਂਟਰ ਕਰੋਗੇ ਆਪਣਾ ਮੱਧ ਪ੍ਰਦੇਸ਼ ਦੇ ਵਿੱਚ। ਤੇ ਜਿਹੜਾ ਧੌਲਪੁਰ ਪੈਂਦਾ ਉਹ ਪੈਂਦਾ ਜੀ ਆਪਣਾ ਰਾਜਸਥਾਨ ਦੇ ਵਿੱਚ। ਧੌਲਪੁਰ ਤੋਂ ਬਾਅਦ ਮੁਰੈਨਾ ਜਿਹੜਾ ਮੱਧ ਪ੍ਰਦੇਸ਼ ਪੈਂਦਾ ਜੀ। ਧੌਲਪੁਰ ਤੋਂ ਬਾਅਦ ਜਿਹੜੀ ਇੱਕ ਨਦੀ ਆਉਂਦੀ ਹੈ ਚੰਬਲ ਰਿਵਰ, ਉਹ ਕਰਦੀ ਹੈ ਜੀ ਅੱਡ ਮੱਧ ਪ੍ਰਦੇਸ਼ ਨੂੰ ਰਾਜਸਥਾਨ ਤੋਂ ਜੀ, ਤੇ ਇਹ ਵਗਦੀ ਹੋਈ ਜਾਂਦੀ ਹੈ ਜੀ ਸਿੱਧਾ ਆਪਣਾ ਮੁਰੈਨਾ ਕੋਲ ਦੀ ਜੀ। ਭਾਵੇਂ ਤੁਸੀਂ ਸਫ਼ਰ ਕਰ ਰਹੇ ਹੋਵੋ ਗੱਡੀ ਦੇ ਵਿੱਚ, ਭਾਵੇਂ ਸਫ਼ਰ ਕਰ ਰਹੇ ਹੋਵੋ ਕਿਸੇ ਵੀ ਸਾਧਨ ਤੇ, ਭਾਵੇਂ ਸਾਈਕਲ ਤੇ ਕਰ ਰਹੇ ਹੋਵੋ, ਆਪਣੇ ਆਪ ਨੂੰ ਜ਼ਰੂਰ ਹਾਈਡਰੇਟ ਰੱਖਣਾ ਹੈ। ਅਸੀਂ ਮੈਂ ਜੇ ਗੱਲ ਕਰਾਂ ਆਪਣੇ ਆਪ ਦੀ ਤਾਂ ਮੈਂ ਰੋਜ਼ ਦਾ ਘੱਟੋ ਘੱਟ ਦਸ ਲੀਟਰ ਪਾਣੀ ਪੀ ਜਾਂਦਾ। ਦਸ ਲੀਟਰ ਤਾਂ ਸਫੀਸ਼ੀਐਂਟ ਨੀਡ ਹੈ ਤੇ ਇਨਫ ਵੀ ਆਪਣੀ ਬੋਡੀ ਵਾਸਤੇ। ਇੰਨਾ ਕੁ ਪਾਣੀ ਤਾਂ ਜ਼ਰੂਰ ਪੀਣਾ ਚਾਹੀਦਾ ਬੰਦੇ ਨੂੰ ਆਪਣੀ ਡੇਲੀ ਰੂਟੀਨ ਦੇ ਵਿੱਚ। ਕਰਦਾ ਨਾ ਇਹ ਰੋਡ ਫਿਰ ਰਸ਼ੀਆ, ਯੂਕਰੇਨ, ਕੈਨੇਡਾ ਵਰਗੇ ਰੋਡਾਂ ਨੂੰ ਫੇਲ। ਉਹ ਮੌਸਮ ਇਦਾਂ ਦਾ ਤੇ ਹਰੇਕ ਚੀਜ਼ ਹੀ ਇੰਨੀ ਵਧੀਆ ਲੱਗ ਰਹੀ ਹੈ ਇਸ ਟਾਈਮ ਕਿ ਮਤਲਬ ਮੌਸਮ ਦੇ ਨਾਲ ਰੋਡ ਦੇ ਵੀ ਚਾਰ ਚੰਨ ਲੱਗੇ ਹੋਏ ਨੇ, ਆਸੇ-ਪਾਸੇ ਹਰਿਆਲੀ ਇੰਨੀ ਹੈ। ਹਰਿਆਲੀ ਤੋਂ ਬਾਅਦ ਸੂਰਜ ਵੀ ਛਿਪ ਚੁੱਕਾ ਹੈ ਤੇ ਇੱਕ ਆਈਫੋਨ ਜਿਹੜਾ ਹੈਗਾ ਕਲਰ ਬੜੇ ਸੋਹਣੇ ਕੈਪਚਰ ਕਰਦਾ, ਤਾਂ ਜੋ ਕਰਕੇ ਅਸੀਂ ਆਈਫੋਨ ਇੱਕ ਟਾਈਮ ਤੇ ਇਹੀ ਸੋਚ ਕਰਕੇ ਲਿਆ ਸੀਗਾ ਕਿ ਜਿਹੜਾ ਆਈਫੋਨ ਹੈ ਬਹੁਤ ਹੀ ਸੋਹਣਾ ਕੈਪਚਰ ਕਰਦਾ ਹੈ। ਇੱਕ ਵਾਰੀ ਪੈਸੇ ਲਾਏ ਚੰਗੇ ਨੇ, ਬਾਰ-ਬਾਰ ਐਂਡਰੋਇਡਾਂ ਤੇ ਲਾਏ ਜੀ। ਬਾਕੀ ਐਂਡਰੋਇਡ ਵੀ ਚੰਗੇ ਹੁੰਦੇ ਨੇ, ਉਹਨਾਂ ਬਾਰੇ ਵੀ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਆਈਫੋਨ ਆਈਫੋਨ ਹੀ ਹੈ ਜੀ। ਸਾਉਣ ਦਾ ਮਹੀਨਾ ਹੈ, ਤਾਂ ਕਰਕੇ ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਇੰਨੀ ਜ਼ਿਆਦਾ ਖਰਪਤਵਾਰ ਹੋ ਜਾਂਦੀ ਹੈ। ਜਾਂ ਸਾਉਣ ਦਾ ਮਹੀਨਾ ਹੈ, ਇਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਸੜਕਾਂ ਤੇ ਮਿੱਟੀ ਮਾੜੀ ਮੋਟੀ ਵੀ ਨਹੀਂ ਨਜ਼ਰ ਆਉਂਦੀ, ਤੇ ਹਰੇਕ ਥਾਂ ਜਿਹੜੀ ਹੈਗੀ ਜਿੱਥੇ ਮਿੱਟੀ ਹੈ ਉੱਥੇ ਖਰਪਤਵਾਰ ਉੱਗ ਜਾਂਦੀ ਹੈ, ਤੇ ਇਹੀ ਹਰਿਆਲੀ ਇੰਨੀ ਸੋਹਣੀ ਲੱਗਦੀ ਹੈ ਜੀ, ਹਾਈਵੇ ਨੂੰ ਚਾਰ ਚੰਨ ਹੋਰ ਲਾ ਦਿੰਦੀ ਹੈ ਜੀ ਇਹ।
ਅੱਜ ਤਾਂ ਸਫ਼ਰ ਹੀ ਹੈ ਜੀ, ਜੋ ਵੀ ਹੈ ਸਫ਼ਰ ਹੀ ਦਿਖਾ ਰਹੇ ਹਾਂ ਸਾਰਾ ਦਾ ਸਾਰਾ, ਜਿਹੜਾ ਕਿ ਬਹੁਤ ਵਧੀਆ ਲੱਗਦਾ ਸਫ਼ਰ ਜਦੋਂ ਅਸੀਂ ਦੇਖਦੇ ਹਾਂ ਸਾਰਾ ਦਾ ਸਾਰਾ ਆਫਟਰ ਵੀਡੀਓ ਪਾਉਣ ਤੋਂ ਬਾਅਦ। ਜਦੋਂ ਮੈਂ ਆਪ ਵੀ ਦੇਖਦਾ ਹੁੰਦਾ ਮੈਂ ਆਪਣਾ ਵਲੋਗ, ਮੈਨੂੰ ਬੜਾ ਵਧੀਆ ਲੱਗਦਾ ਮੈਂ ਕੀ ਕੀ ਕੈਪਚਰ ਕਰਿਆ ਸਾਰੇ ਦਿਨ ਦੇ ਵਿੱਚ। ਆਪਣੀ ਇੱਕ ਲਾਈਫ ਆਪਣੀ ਇੱਕ ਲਾਈਫ ਜਿਹੜੀ ਹੈ ਪ੍ਰੈਜ਼ੈਂਟੇਬਲ ਵੇ ਦੇ ਵਿੱਚ ਸ਼ੋਅ ਆਫ ਕਰ ਰਿਹਾ ਤੁਹਾਨੂੰ, ਤੇ ਹੋਪ ਕਰਦਾ ਮੇਰੀ ਲਾਈਫ ਦੇ ਨਾਲ ਤੁਸੀਂ ਜੁੜੇ ਹੋ ਤਾਂ ਜੋ ਮੈਂ ਕਰ ਰਿਹਾ ਉਹ ਤੁਸੀਂ ਦੇਖ ਰਹੇ ਹੋ, ਤੁਹਾਨੂੰ ਵਧੀਆ ਲੱਗ ਰਿਹਾ ਤਾਂ ਹੀ ਤੁਸੀਂ ਲਾਈਕ ਸਬਸਕ੍ਰਾਈਬ ਤੇ ਚੈਨਲ ਨੂੰ ਜਿਹੜਾ ਅੱਗੇ ਤੋਂ ਅੱਗੇ ਸ਼ੇਅਰ ਕਰ ਰਹੇ ਹੋ। ਨਾਲ ਮੇਰੇ ਚੱਲ ਰਹੀ ਹੈ ਜੀ ਲਾਈਨ ਟ੍ਰੇਨ ਦੀ, ਅੱਗੇ ਇੱਕ ਛੋਟੀ ਜਿਹੀ ਨਦੀ ਆਏਗੀ ਪਾਰਵਤੀ, ਤੇ ਜਦੋਂ ਉਹ ਅਸੀਂ ਨਦੀ ਪਾਰ ਕਰਾਂਗੇ ਪਾਰਵਤੀ, ਤੇ ਨਾਲ ਹੀ ਆਪਣੀ ਸੀਮਾ ਲੱਗ ਜਾਂਦੀ ਹੈ ਜੀ ਰਾਜਸਥਾਨ ਦੀ, ਨਾਲ ਹੀ ਆਪਾਂ ਐਂਟਰ ਹੋ ਜਾਵਾਂਗੇ ਰਾਜਸਥਾਨ ਦੇ ਵਿੱਚ। ਧੌਲਪੁਰ ਤੇਈ ਕਿਲੋਮੀਟਰ। ਧੌਲਪੁਰ ਪੈਂਦਾ ਜੀ ਆਪਣਾ ਰਾਜਸਥਾਨ ਦੇ ਵਿੱਚ, ਤੇ ਰਾਜਸਥਾਨ ਵੀ ਸਾਈਕਲ ਲੈ ਕੇ ਪਹੁੰਚ ਗਏ ਦੇਸੀ ਸਾਈਕਲਾਂ ਵਾਲੇ। ਲੁਧਿਆਣੇ ਤੋਂ ਤੁਹਾਡਾ ਨਿਸ਼ੂ। ਇਹ ਸੀ ਜੀ ਉਹ ਨਦੀ ਜਿਹਦੀ ਮੈਂ ਗੱਲ ਕਰ ਰਿਹਾ ਸੀਗਾ। ਨਦੀ ਦਾ ਨਾਮ ਹੈ ਪਾਰਵਤੀ। ਇਹ ਨਦੀ ਪਾਰ ਕਰਦੇ ਹੀ ਅਸੀਂ ਪਹੁੰਚ ਜਾਵਾਂਗੇ ਰਾਜਸਥਾਨ ਦੇ ਵਿੱਚ। ਸਾਈਕਲ ਦਾ ਸਫ਼ਰ ਕਰਦੇ ਕਰਦੇ ਯੂਪੀ ਪਾਰ ਕਰਦੇ ਹੀ ਅਸੀਂ ਪਹੁੰਚ ਗਏ ਰਾਜਸਥਾਨ। ਤਿੰਨ ਸਟੇਟਾਂ ਦੇ ਬਾਰਡਰ ਲੱਗਦੇ ਆ ਜੀ ਆਪਣੇ ਮੱਧ ਪ੍ਰਦੇਸ਼ ਦੇ ਨਾਲ, ਤੇ ਹੋਰ ਵੀ ਲੱਗਦੇ ਨੇ ਵੈਸੇ ਤਾਂ ਬਾਰਡਰ, ਪਰ ਜਿਹੜਾ ਯੂਪੀ ਦੇ ਨਾਲ ਲੱਗਦਾ ਉਹ ਬਾਰਡਰ ਰਾਜਸਥਾਨ ਦਾ ਵੀ ਹੈ ਤੇ ਨਾਲ ਹੀ ਆਪਣਾ ਮੱਧ ਪ੍ਰਦੇਸ਼ ਦਾ ਵੀ ਹੈ। ਇਹ ਸੀਮਾ ਅਸੀਂ ਪਾਰ ਕਰ ਲਈ। ਇਹ ਸੀਮਾ ਦਾ ਜਿਹੜਾ ਕੰਮ ਕਰ ਰਹੀ ਹੈ ਨਦੀ, ਤੇ ਨਾਲ ਹੀ ਪਾਰ ਕਰਦੇ ਹੀ ਆਪਣਾ ਸਾਹਮਣੇ ਰਾਜਸਥਾਨ ਆ ਗਏ। ਹਰੀ ਹਰੀ ਬੋਲ। ਰਾਤ ਦੇ ਤਕਰੀਬਨ ਸਾਢੇ ਅੱਠ ਹੋ ਗਏ ਨੇ ਤੇ ਅਸੀਂ ਰਾਜਸਥਾਨ ਵਾਲੇ ਹਾਈਵੇ ਤੇ ਹੀ ਆ। ਧੌਲਪੁਰ ਪਹੁੰਚਣ ਵਾਲੇ ਆ, ਤਕਰੀਬਨ ਬਾਰਾਂ ਕਿਲੋਮੀਟਰ ਰਹਿ ਗਿਆ, ਤੇ ਹੁਣ ਜਾਣਾ ਜ਼ਰੂਰੀ ਵੀ ਹੈ ਧੌਲਪੁਰ, ਕਿਉਂਕਿ ਉੱਥੇ ਜਾ ਕੇ ਰੁਕਾਂਗੇ ਤੇ ਵਧੀਆ ਕੁਝ ਖਾਣ ਪੀਣ ਨੂੰ ਬਣਾਵਾਂਗੇ। ਅੱਜ ਆਪ ਹੀ ਬਣਾਵਾਂਗੇ ਜੋ ਬਣਾਵਾਂਗੇ। ਬਣੇ ਰਹੋ ਵਲੋਗ ਦੇ ਨਾਲ। ਕਈ ਕਾਵੜੀਏ ਜਿਹੜੇ ਨੇ ਇਦਾਂ ਟਰੱਕ 'ਚ ਬਹਿ ਕੇ ਵੀ ਜਲ ਲੈ ਕੇ ਜਾਂਦੇ ਨੇ। ਅੱਗੇ ਚੱਲ ਰਹੇ ਨੇ ਭਜਨ ਭੋਲੇ ਬਾਬਾ ਦੇ, ਤੇ ਪਿੱਛੇ ਕਾਂਵੜੀਏ ਬੈਠੇ ਵਧੀਆ ਮਗਨ ਹੋਏ ਪਏ ਨੇ ਬਾਬੇ ਦੀ ਧੁਨ 'ਚ। ਬਹੁਤ ਤਾਦਾਦ 'ਚ ਕਾਂਵੜੀਏ ਜਾ ਰਹੇ ਨੇ ਜੀ। ਤਾਦਾਦ ਇਹਨਾਂ ਦੀ ਬਹੁਤ ਜ਼ਿਆਦਾ ਹੈ ਕਿਉਂਕਿ ਸਾਵਣ ਦਾ ਮਹੀਨਾ ਚੱਲ ਰਿਹਾ ਹੈ। ਬਾਬਾ ਭੋਲੇਨਾਥ ਨੂੰ ਸਮਰਪਿਤ ਹੈ ਜੀ ਇਹ ਮਹੀਨਾ। ਬੋਤਲ ਭਰਨ ਜਾ ਰਹੇ ਹਾਂ ਜੀ ਰਾਤ ਰਾਤ ਨੂੰ ਪੰਪ ਤੇ, ਤੇ ਅੱਜ ਸਫ਼ਰ ਹੀ ਸਫ਼ਰ ਕੱਟੀ ਜਾਂਦੇ ਸੀਗੇ। ਤੁਰੇ ਹੋਏ ਆ ਇਸ ਟਾਈਮ ਰਾਜਸਥਾਨ ਦੇ ਵਿੱਚ ਆ, ਆਗਰੇ ਦੇ ਤੁਰੇ ਹੋਏ ਆ, ਤੇ ਹੁਣ ਪਹੁੰਚਣਾ ਧੌਲਪੁਰ। ਇੱਕ ਬੜੀ ਵਧੀਆ ਚੀਜ਼ ਜਿਹੜੀ ਹੈਗੀ ਆਪਾਂ ਨੂੰ ਪਤਾ ਲੱਗੀ ਹੈ ਜੀ ਕਿ ਆਪਣਾ ਧੌਲਪੁਰ ਇੱਕ ਗੁਰੂ ਘਰ ਹੈ, ਜਿਹੜਾ ਸਾਨੂੰ ਬਿਲਕੁਲ ਵੀ ਮਤਲਬ ਐਦਾਂ ਦਾ ਸੀਗਾ ਨਹੀਂ ਕਿ ਉੱਥੇ ਜਾਵਾਂਗੇ ਤਾਂ ਐਦਾਂ ਹੋਏਗਾ ਉੱਦਾਂ ਹੋਏਗਾ, ਤੇ ਹੁਣ ਰਾਤ ਰਾਤ ਨੂੰ ਖਿੱਚ ਰਹੇ ਹਾਂ ਕਿਉਂਕਿ ਉੱਥੇ ਗੁਰੂ ਘਰ ਹੈਗਾ ਗੁਰਦੁਆਰਾ ਸ਼ੇਰ ਸ਼ਿਕਾਰ ਸਾਹਿਬ, ਜਿਹਦਾ ਇਤਿਹਾਸ ਸਾਨੂੰ ਉੱਥੇ ਪਹੁੰਚ ਕੇ ਦੱਸਦੇ ਹਾਂ। ਬਣੇ ਰਹੋ ਸ਼ੇਰ ਸ਼ਿਕਾਰ ਸਾਹਿਬ, ਜਿਹੜਾ ਕਿ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਜੀ ਦੇ ਨਾਲ ਜੁੜਿਆ ਹੈ।
ਪਾਣੀ ਦੀ ਸੱਤਵੀਂ ਬੋਤਲ ਖਾਲੀ ਕਰ ਰਿਹਾ ਅੱਜ ਦੇ ਦਿਨ ਦੀ, ਤੇ ਤਕਰੀਬਨ ਸਾਢੇ ਸੱਤ ਸੌ ਐਮ ਐਲ ਦੀ ਇਹ ਬੋਤਲ ਹੈ। ਆਪਣੇ ਹਿਸਾਬ ਨਾਲ ਲਾ ਲਿਓ ਸੱਤ ਬੋਤਲਾਂ। ਤੇ ਉਹ ਪਾਣੀ ਮੈਂ ਬੜਾ ਪੀਤਾ ਕਿਉਂਕਿ ਬੋਤਲ ਜਦੋਂ ਮੇਰੇ ਕੋਲ ਨਹੀਂ ਸੀਗੀ। ਤੇ ਇੱਕ ਚੀਜ਼ ਦਿਖਾਉਣ ਤੁਹਾਨੂੰ ਮੈਂ ਇੱਥੇ ਸਪੈਸ਼ਲੀ ਆਇਆ ਸੀ, ਪੈਟਰੋਲ ਦਾ ਰੇਟ ਇੱਕ ਸੌ ਪੰਜ ਰੁਪਏ ਦਸ ਪੈਸੇ। ਆਪਣੇ ਪੰਜਾਬ ਵਿੱਚ ਕਹਿ ਦਿੰਦੇ ਹਾਂ ਅਸੀਂ ਕਿ ਪੈਟਰੋਲ ਦਾ ਰੇਟ ਸੌ ਪਾਰ ਨਾ ਜਾਵੇ, ਬਸ ਆਪਣਾ ਅੱਸੀ, ਪਚਾਸੀ, ਨੱਬੇ, ਪਚਾਨਵੇਂ ਇਹਦੇ ਤੇ ਖੜਿਆ ਰਵੇ, ਸੌ ਪਾਰ ਨਾ ਜਾਵੇ। ਜਦ ਕਿ ਉੱਥੇ ਅਰਨਿੰਗ ਵੇਜ ਜਿਹੜੀ ਹੈਗੀ ਲੋਕਾਂ ਦੀ ਬਹੁਤ ਜ਼ਿਆਦਾ ਹੈਗੀ, ਕਮਾਈ ਵਧੀਆ ਹੁੰਦੀ, ਵੀਹ ਤੋਂ ਪੱਚੀ ਹਜ਼ਾਰ ਰੁਪਇਆ ਇੱਕ ਨੋਰਮਲ ਇਨਸਾਨ ਵੀ ਉੱਥੇ ਕਮਾ ਲੈਂਦਾ। ਬਾਕੀ ਹੋਣਗੇ ਕੁਝ ਬੰਦੇ ਜਿਹੜੇ ਪੰਦਰਾਂ ਹਜ਼ਾਰ, ਦਸ ਹਜ਼ਾਰ ਵੀ ਕਮਾਉਂਦੇ ਨੇ, ਪਰ ਇੱਕ ਨੋਰਮਲ ਇਨਸਾਨ ਵੀ ਜੇ ਗੱਲ ਕਰੀਏ ਵੀਹ ਤੋਂ ਪੱਚੀ ਹਜ਼ਾਰ ਕਮਾ ਲੈਂਦਾ। ਤੇ ਉੱਥੇ ਪੈਟਰੋਲ ਦਾ ਰੇਟ ਹੈ ਜੀ ਆਪਣਾ ਬਾਨਵੇਂ, ਤਰਿਆਨਵੇਂ, ਪਚਾਨਵੇਂ ਰੁਪਏ ਦੇ ਕਰੀਬ। ਇੱਥੇ ਰੇਟ ਇੱਕ ਸੌ ਪੰਜ ਰੁਪਏ ਹੈ, ਜਦ ਕਿ ਇੱਥੇ ਵੇਜ ਬਹੁਤ ਘੱਟ ਹੈ। ਨਾਰਮਲੀ ਇੱਥੇ ਇੱਕ ਸੈਲਰੀ ਸਟਾਰਟ ਹੋ ਜਾਂਦੀ ਹੈ ਅੱਠ ਹਜ਼ਾਰ ਰੁਪਏ ਤੋਂ ਤੇ ਜਾਂਦੀ ਜਾਂਦੀ ਵੱਧਦੀ ਜਿਹੜੀ ਹੈ ਬਾਰਾਂ ਪੰਦਰਾਂ ਹਜ਼ਾਰ ਤੱਕ ਹੀ ਜਾਂਦੀ ਹੈ। ਜਿਹੜੇ ਕੰਮ ਕਰਦੇ ਨੇ, ਗੱਡੀਆਂ ਉਹੀ ਚਲਾਉਂਦੇ ਨੇ, ਬਾਈਕ ਵਗੈਰਾ ਜਿਹੜੇ ਇੱਥੇ ਨਾਰਮਲੀ ਸਪਲੈਂਡਰ ਵਗੈਰਾ ਯੂਜ਼ ਕਰਦੇ ਨੇ, ਜਿਹੜੇ ਅਰਨਿੰਗ ਵੇਜ ਵਾਲੇ ਹੁੰਦੇ ਆ, ਸੈਲਰੀਡ ਪਰਸਨ ਹੁੰਦੇ ਆ। ਲੋਕ ਇੱਕ ਸੌ ਪੰਜ ਰੁਪਏ ਦਾ ਪੈਟਰੋਲ ਇੱਥੋਂ ਭਰਾ ਰਹੇ ਨੇ ਰਾਜਸਥਾਨ ਦੇ ਵਿੱਚ। ਤੇ ਮੈਂ ਬਾਈ ਨੂੰ ਪੁੱਛਿਆ, ਉਹ ਕਹਿੰਦਾ ਕੋਈ ਦਿੱਕਤ ਨਹੀਂ ਭਾਈ, ਇੱਥੇ यहाँ पर जो रेट है यही चल रहा है काफ़ी टाइम से, तो यही रेट से हम भरवा रहे हैं, हम अब सेट हैं। ਤੇ ਲੋਕ ਇੱਥੇ ਦੇ ਇਹੀ ਰੇਟ ਨੂੰ ਗ੍ਰੈਟੀਟਿਊਡ ਫੀਲ ਕਰਦੇ ਆ। ਤੇ ਆਪਾਂ ਪੰਜਾਬ ਦੇ ਵਿੱਚ ਬਾਰ-ਬਾਰ ਕਹਿ ਦਿੰਦੇ ਆ ਜੀ ਇਹ ਰੇਟ ਜ਼ਿਆਦਾ ਹੈ, ਇਹ ਘੱਟ ਹੈ, ਇਦਾਂ ਹੈ ਜੀ, ਸਰਕਾਰਾਂ ਇਦਾਂ ਨੇ, ਸਰਕਾਰਾਂ ਉੱਦਾਂ ਨੇ। ਚਲੋ ਇੱਕ ਗੱਲ ਕਰਦੇ ਆ, ਸਰਕਾਰਾਂ ਹੋਣਗੀਆਂ, ਪਰ ਮੇਨ ਜੇ ਗੱਲ ਕਰੀਏ ਸ਼ੋ ਗ੍ਰੈਟੀਟਿਊਡ ਫੋਰ ਐਵਰੀਥਿੰਗ ਜਿਹੜੀ ਵੀ ਆਪਣੇ ਕੋਲ ਹੈਗੀ ਹੈ। ਹਰੀ ਬੋਲ। ਇੱਧਰ ਅਸੀਂ ਚੱਲੀ ਜਾ ਰਹੇ ਸੀਗੇ ਤੇ ਇਹਨਾਂ ਬਾਈਆਂ ਨੇ ਸਾਨੂੰ ਰੋਕ ਲਿਆ। ਇਹਨਾਂ ਨੇ ਲੰਗਰ ਲਾਇਆ ਹੋਇਆ, ਭੰਡਾਰਾ ਲਾਇਆ ਹੋਇਆ। ਜਿਹੜੇ ਲੋਕ ਕਾਵੜ ਤੇ ਜਾਂਦੇ ਨੇ, ਜਿਹੜੇ ਜਲ ਭਰ ਕੇ ਲੈ ਕੇ ਜਾ ਰਹੇ ਨੇ ਗੰਗਾ ਜੀ ਦਾ, ਉਹਨਾਂ ਵਾਸਤੇ ਇਹ ਭੰਡਾਰਾ ਚੱਲ ਰਿਹਾ ਜੀ। ਚੌਵੀ ਘੰਟੇ ਭੰਡਾਰਾ ਚੱਲਦਾ ਜੀ ਇਹ। ਰਾਤ ਬਰਾਤ ਕੋਈ ਬੰਦਾ ਰੁਕ ਜਾਵੇ, ਜੇ ਕਿਸੇ ਨੇ ਪੈਣਾ ਹੋਵੇ, ਉਹਨਾਂ ਲਈ ਵੀ ਵਧੀਆ ਪ੍ਰਬੰਧ ਕਰਿਆ ਹੋਇਆ ਇੱਥੇ। ਤੇ ਹੁਣ ਇਹਨਾਂ ਨੇ ਆਵਾਜ਼ ਮਾਰ ਕੇ ਸਾਨੂੰ ਸੱਦ ਲਿਆ ਕਿ ਲੰਗਰ ਪਾਣੀ ਛਕ ਕੇ ਜਾਓ, ਤੇ ਅਸੀਂ ਫਿਰ ਰੁਕ ਗਏ ਆ ਜੀ। ਸਾਨੂੰ ਕੋਈ ਬੁਲਾਵੇ ਤਾਂ ਅਸੀਂ ਰੁਕੇ ਨਹੀਂ, ਐਦਾਂ ਕਦੀ ਵੀ ਨਹੀਂ ਹੋ ਸਕਦਾ। ਬਣੇ ਰਹੋ ਵਲੋਗ ਦੇ ਨਾਲ, ਦਿਖਾਉਂਦੇ ਹਾਂ ਅਸੀਂ ਕੀ ਖਾਂਦੇ ਆ ਤੇ ਨਾਲ ਸਕਰੀਨ ਤੇ ਤੁਹਾਨੂੰ ਵੀ ਦਿਖਾਉਂਦੇ ਆ ਜੀ ਕੀ ਖਾ ਰਹੇ ਹਾਂ। बहुत बहुत धन्यवाद भाई जी आपका, आपने हमारे लिए इतना प्रबंध के लिए आपको हमने आपने हमें बुलाया और ये खाना पाना खिला रहे हैं, धन्यवाद जी। ਆ ਹੁੰਦੀ ਹੈ ਜੀ ਸ਼ੱਕਰ, ਵਾਹ ਜੀ ਵਾਹ। ਥਾਂ ਥਾਂ ਤੇ ਇਹਨਾਂ ਬਾਈਆਂ ਨੇ ਲੰਗਰ ਲਾਏ ਹੋਏ ਨੇ ਜੀ, ਭੰਡਾਰੇ ਦਾ ਪ੍ਰਬੰਧ ਕੀਤਾ ਹੋਇਆ ਜੀ, ਸਪੈਸ਼ਲੀ ਜਿਹੜੇ ਕਾਵੜ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਆਪਕਾ ਜੋ ਲੋਗ ਆਪ ਸਪੋਰਟ ਕਰ ਰਹੇ ਹੋ ਕਾਵੜੀਆਂ ਕੀ। ਔਰ ਜੈ ਭੋਲੇ ਕੀ ਜੀ, ਜੈ ਭੋਲੇ ਕੀ। ਇਹਨਾਂ ਕਾਵੜੀਆਂ ਦੀ ਸਪੋਰਟ ਕਰ ਰਹੇ ਨੇ ਇਹ, ਥਾਂ ਥਾਂ ਤੇ ਲੰਗਰ ਲੱਗਿਆ ਹੋਇਆ। ਆਓ ਜੀ ਲੰਗਰ ਦਿਖਾਈਏ ਜੀ, ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਜੀ, ਜੈ ਭੋਲੇ ਕੀ।
ਇੱਧਰ ਪ੍ਰਬੰਧ ਹੈ ਜੀ, ਪੱਤਲ ਦੇ ਵਿੱਚ ਰੋਟੀ ਖਵਾ ਰਹੇ ਨੇ ਜੀ। ਵਾਹ ਜੀ ਵਾਹ। क्या क्या है पर प्रभु जी भंडारे में?
पूड़ी है, छोले की सब्जी है, पेठा है, फरार का सामान भी है, जो फल भी है, जो जिसका जिसका व्रत है, व्रत का खाना भी खा सकता है।
पूड़ी है, चने हैं, अच्छा जी, पेठा है, अच्छा अच्छा जी, फल भी है जी। बहुत बहुत धन्यवाद। ਅੱਛਾ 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 ਜੀ, ਫਾਸਟਿੰਗ ਦਾ ਖਾਣਾ ਵੀ ਹੈ। ਵਾਹ ਜੀ ਵਾਹ, ਇੰਨਾ ਕਰ ਰਹੇ ਨੇ। ਇਹ ਤਾਂ ਉਹੀ ਹਿਸਾਬ ਹੋ ਗਿਆ ਜਦੋਂ ਆਪਣੇ ਪੰਜਾਬ ਕਣੀਓ ਲੋਕ ਅਮਰਨਾਥ ਦੀ ਯਾਤਰਾ ਕਰਦੇ ਨੇ, ਉੱਥੇ ਵੀ ਦੱਬ ਕੇ ਭੰਡਾਰਾ ਚੱਲ ਰਿਹਾ ਹੁੰਦਾ ਜੀ। ਹੋਰ ਜੈ ਸ਼ੰਕਰ ਕੀ, ਜੈ ਸ਼ੰਕਰ ਕੀ। ਵਾਹ ਜੀ ਵਾਹ। ਇਹ ਉਹ ਨੇ ਜਿਹੜੇ ਕਾਵੜ ਭਰ ਕੇ ਲੈ ਕੇ ਜਾ ਰਹੇ ਨੇ ਆਪਣੇ ਪਿੰਡਾਂ ਕਨੀਓ। ਤੇ ਆਹ ਆਪਨੇ ਖਾਇਆ ਥਾ, ਅਭੀ ਅਭੀ ਖਾਇਆ ਹੈ। ਤੇ ਇਹ ਹੁਣ ਲੰਗਰ ਪਾਣੀ ਛਕ ਕੇ ਭੰਡਾਰੇ ਤੋਂ ਜਾ ਰਹੇ ਨੇ ਜੀ ਅੱਗੇ ਵਾਲਾ ਆਪਣੇ ਪਿੰਡ ਨੂੰ ਜੀ। ਜੈ ਭੋਲੇ ਕੀ ਜੀ, ਜੈ ਭੋਲੇ ਕੀ ਜੀ, ਜੈ ਭੋਲੇ ਕੀ। ਵਾਹ ਜੀ ਵਾਹ।
बम बम भोले।
ये कांवड़ यात्रा में आए हुए सभी कांवड़ियों का
ये हमारे
रणछोड़ नगरी धौलपुर आपका हार्दिक स्वागत करती है।
अब लगता है
उन्नीसवां विशाल कांवड़ यात्रा सेवा भंडारा दिनांक चौदह जुलाई से प्रारंभ। आयोजक करने वाला भोला, कराने वाला भोला, निवेदक आप और हम। वाह जी वाह, बहुत सुंदर लिखा है जी ये, जिसने भी आपने लिखा है जी।
बहुत सुंदर। नहीं, सब लिखने वाला वो है, पढ़ने वाले अपन है।
भोला, लिखने वाला भोला, करने वाला भोला, सब कुछ भोला ही भोला है जी।
लिखने वाले वो है, पढ़ने वाले हमें।
वाह जी वाह, बहुत बढ़िया आप कर रहे हैं उपराला जो है आपका। और हम पंजाब से हैं जी।
आप कहाँ से हैं सर? बहुत सुंदर भोजन प्रसादी।
तो अ, हमने कर लिया था, पीछे हमको रोक के कराया था भंडारे में ही। तो हमारा हम ग्वालियर जा रहे हैं, तो सभी कवर कर रहे हैं जो भी आता है ना बीच में।
पंजाब से पैदल चल रहे हो?
नहीं, हम साइकिल पे आए हैं जी, पूरा इंडिया घूम रहे हैं।
और कौन आपके संग?
ये मित्र हैं हमारे कुछ।
भाई चलो भोजन कर लो, ले लो क्या बोलेगी, क्या बोलेगी?
जो भी कोई चीज लेना है।
जय भोले की जी।
पंजाब साइकिल से निकले हो?
जी सर।
ग्वालियर बस वहां पर है?
आ, नहीं नहीं, ग्वालियर से साउथ जाएंगे, रामेश्वरम कन्याकुमारी तक पूरा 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 जी पूरा पूरा।
पूरा भारत घूमने निकले हो? दोनों मित्र खाली दोनों दो,
हाँ जी, हम तीन मित्र, चार मित्र हैं, एक वो बाहर और है, दो ये हैं, एक मैं हूँ, चार बंदे।
एक केवल संग में एक बैग है।
नहीं, संग में बैग है, साइकिल है, साइकिल पे सारा सामान लदा हुआ है। क्या दिखाऊं आपको, आ जाओ।
कितना समय हो गया आपको निकले यहाँ से?
हमको तीन महीने हो गए हैं जी,
कितने दिन में पूरे हो जाओगे?
अभी लगेगा साल सवा साल।
तो आप नक्शे से चल रहे होंगे पूरे भारत में घूमने के लिए।
क्या चीज? पूरा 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 अभी उत्तराखंड पूरे घूम के आए हैं, बद्रीनाथ जी।
साइकिल तो पंजाब की नहीं है ये।
ये देखिए, ये हमारी साइकिलें हैं, ये हमारा सामान, टेंट वेंट, स्लीपिंग बैग, ये सब लदा हुआ है।
कितने किलोमीटर का एरिया कवर करोगे आप पूरा?
तीन हजार किलोमीटर चला चुके हैं, ओवरऑल बीस हजार किलोमीटर का टारगेट है।
बीस बीस हजार किलोमीटर भारत पूरा हो जाएगा।
पूरा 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 कवर कर रहे हैं जी, मतलब ऊपर से आए हैं कश्मीर।
वगैरह आती तो क्या करोगे?
क्या चीज़?
कोई खराबी आती साइकिल में?
वो हमारे पास सारा सामान होता है, तो वो खुद अब सेटिंग वेटिंग कर लेते हैं तो बेस्ट हो जाता है। बाकी पंचर वगैरह हो जाए तो खुद सीखा हुआ है पंचर लगाना, तो पंचर भी खुद ही पंचर भी खुद ही लगा लेते हैं।
तो आप इसमें आपका सहयोग गवर्नमेंट कर रही है कुछ?
ना कोई सहयोग नहीं है, बस बाबा भोला करवाने वाला है।
कश्मीर कश्मीर वगैरह सब हो जाए।
हाँ जी हाँ जी, उधर से आ गए हैं,
अब इधर एमपी में एमपी चलोगे सर,
प्रसादी हमने ले लिया है जी, तो हम पीछे से।
थोड़ा पैक करा लो भले ही।
फल ले लो, फल फल ले लो।
हाँ जी, वो अभी हम गुरु घर फल ले लेते हैं, फल ले लेते हैं। बहुत धन्यवाद, बहुत बहुत धन्यवाद जी आपका, इतना प्यार देने के लिए बहुत बहुत धन्यवाद जी आपका।
ऐसा मैं ये कह रहा हूँ, परिवार वालों से कह के आए होंगे आप अपने।
जी हम परिवार वाले हमें जानते हैं हम कैसे हैं, हम न, कोई गलत काम करते नहीं, परमात्मा के साथ जुड़े हुए हैं।
उद्देश्य अपना उद्देश्य क्या है?
उद्देश्य ये है कि लोग फिट रहें, नशे से दूर रहें, लोग जो है फिटनेस की तरफ ज़्यादा ध्यान दें। और पंजाब को जो एक लोग बोल देते हैं कि उड़ता पंजाब है, नशा करता है, पंजाब एक दोबारा से उस श्रेणी में आए जो लोग उसे कहें ये चढ़ता पंजाब है, उड़ता नहीं।
हाँ, नशा वाला। जब से मान सिंह मुख्यमंत्री बने, जब से पंजाब की हालत सुधरी है।
चलो सरकारों से हमने क्या लेना है, सरकारों की बात हम ना करें तो।
अरे सरकार दो हज़ार चौदह से मोदी आए हैं, तब से धार्मिक धार्मिकता में आदमी की रुचि बढ़ गई है।
हाँ मोदी जी सर जी, वो तो है जी,
धार्मिक धार्मिक कार्यों में मंदिर मस्जिदों में जाना, मंदिरों में जाना शुरू हो गया उन्होंने।
बिल्कुल जी, मंदिर तो हम जा रहे हैं।
पहले इससे पहले कोई जानता नहीं था।
नहीं नहीं नहीं, ये अभी जो चल रहा है ना, ये कलयुग कलयुग का गोल्डन पीरियड चल रहा है, लोग भक्ति में ज्यादा जुड़ रहे हैं।
ये दस साल में इतना डेवलपमेंट हुआ है। हाँ
जैसे आप ये देखिए, मैं भी मैं गोड़िया से जुड़ा हूँ, गोड़िया मठ नहीं है, गोड़िया गोड़िया संप्रदाय,
हाँ।
यही यही रुकोगे?
हम
ਹਾਂਜੀ ਹਾਂਜੀ, ਰੁਕ ਰਹੇ ਹਾਂ
हाँ तो अच्छा, ये तो
ਇੱਥੇ ਰੁਕ ਰਹੇ हैं।
ਹਾਂ, ਕਿਉਂਕਿ ਇੱਥੇ ਕਹਿੰਦੇ ਵੀ ਇੱਥੇ ਰੁਕ ਜਾਂਦੇ ਆਪਾਂ, ਅੱਗੇ ਜਾਣ ਨੂੰ ਕਿਉਂ ਕੋਈ ਫਾਇਦਾ ਨਹੀਂ। ਕੋਈ ਗੱਲ ਨਹੀਂ ਜੀ, ਧੰਨਵਾਦ। ਆਪਾਂ ਇੱਥੇ आराम से यहीं रुको,
ये
सुबह नहा धोके, हाँ सुबह नहा धोके नाश्ता कर लो।
यहीं खाना पीना खाओ, सुबह नहा धोके यहाँ से आप जितने बजे निकलो वहाँ निकल जाना, आराम से पूरी।
अब कहाँ जाओगे? देखो यहाँ से जाके मुरैना है,
आ, नहीं, हम धोलपुर में गुरुद्वारा गुरु शेर शिकार,
धौलपुर ही है जी जी धौलपुर ही है गुरुद्वारा।
हाँ हाँ वो नहीं मचकुंड
धौलपुर में कौन से है? मचकुंड रोड, मचकुंड रोड पर है।
गुरुद्वारा गुरु, वो बोलते हैं गुरुद्वारा शेर शिकार ऐतिहासिक, तो हम शायद सोच रहे थे कि वहां रुक जाएं
हाँ, अब इसमें रात में जाओगे वहाँ,
ना। अब फिर अगर ये कह रहे हैं रुक जाओ तो फिर ठीक है जी, ठीक है जी,
यहाँ से निकल के सुबह निकलना वहाँ के लिए, मचकुंड होते हुए, मतलब मचकुंड हमारा एक धार्मिक स्थल है यहाँ का।
आपको जाना तो उनको मैं ही बुला दूंगा, यहाँ से ही अपना वहाँ से ले जाएंगे, मैं गुरुद्वारे बुला दूंगा उनको, महाराज जी को।
अच्छा जी, ठीक है, बहुत बहुत धन्यवाद जी आपका। मैं भी दीक्षित हूँ गोड़िया से ही, तो बस हरे कृष्णा वाले हैं हम।
चलो ठीक है, जो हो जाए जो है शरीर से, कोई ऐसा कार्य ना करे हमारे कारण किसी का दुख हो, ये उद्देश्य होना चाहिए बस।
अरे ना जी ना ना, हम किसी का गलत करते नहीं।
नहीं आपका नहीं, आदमियों को ये भावना होनी चाहिए कि मेरे कारण कोई रो नहीं, कोई दुखी ना रहे।
हाँ हाँ, कोई रोए ना, बिल्कुल समर्पण की भावना होनी चाहिए अपने आप के, कि किसी को गलत मत सोचो, किसी के बारे में बुरा मत करो, अपने आप में बेस्ट दो, परफेक्ट रहो, बस ये है जी।
और चार रोटी ज्यादा तो दुख, अब कोई भूखा नहीं सोए, कोई भूखा नहीं सोए बस। तो बीच में घर नहीं जाते हैं सर आप?
बहुत हाँ जी, बीच में बीच में नहीं, अभी कल हमारी कल की ट्रेन है ग्वालियर से है, तो हम कल एक बार घर गेड़ा लगाने जा रहे हैं, मैं कुछ दो मित्र हैं हम, हाँ तो दो बंदे जाएंगे, उसके बाद जो है बस सारा काम।
हाँ, घर पर।
बहुत बहुत धन्यवाद सर।
साइकिल साइकिल के टायर वायर चेंज करने पड़ते होंगे, साइकिल चेंज करनी पड़ती है।
वो करने पड़ते हैं, तकरीबन पाँच सौ, सात सौ, हज़ार किलोमीटर बाद ज़रूरत पड़ जाती है। लेकिन अभी ये वाले हमने ना टायर हैवी डलवाए थे सोलह प्लाई के, तो ये टायर चार पाँच हज़ार किलोमीटर निकाल देंगे।
एक दिन में कितने किलोमीटर यात्रा हो जाती है अपनी?
निकाल देते हैं, कभी अस्सी हो जाता है, कभी सौ हो जाता है।
ये बहुत बड़े साइकिल से बीच में बीच में गैप भी लेते होंगे, घंटे दो घंटे
साइकिल से, देसी साइकिल। हाँ जी
ਹਾਂਜੀ ਹਾਂਜੀ।
घंटे दो घंटे गैप भी लेते होंगे।
हाँ जी हाँ जी, बीच में गैप लेते रहते हैं थोड़ा थोड़ा।
लो ये तो थोड़ा ले लो आप, जितना लेते हैं ले लो।
हाँ, बहुत बहुत धन्यवाद जी, बहुत धन्यवाद जी। रख ला बिट्टू।
बढ़िया है तो आज चल लो, यहाँ पे आदमी को जैसे बनना तो कर लो।
धन्यवाद जी सभी का जी।
धन्यवाद।
ਜੈ ਭੋਲੇ, ਜੈ ਸ਼ੰਕਰ ਜੀ। ਵਾਹ, ਅੱਜ ਦਾ ਸਟੇ ਜਿਹੜਾ ਹੋਣ ਵਾਲਾ ਇਸ ਭੰਡਾਰੇ ਦੇ ਵਿੱਚ ਹੈ ਜੀ। ਅੱਜ ਦਾ ਜਿਹੜਾ ਸਟੇ ਆਪਣਾ ਉਹ ਇੱਥੇ ਹੀ ਹੋਣ ਵਾਲਾ ਹੈ, ਇਸੀ ਭੰਡਾਰੇ ਦੇ ਵਿੱਚ ਅਸੀਂ ਹੈਗਾ ਆਪਣੀ ਅੱਜ ਰਾਤ ਕੱਟ ਲਾਂਗੇ ਜੀ। ਤੇ ਦੇਖਦੇ ਹਾਂ ਹੁਣ ਕਿੱਥੇ ਪੈਂਦੇ ਆ। ਉਹ ਤਾਂ ਕੂਲਰ ਵਗੈਰਾ ਲੱਗੇ ਹੋਏ ਨੇ, ਬਚੇ ਰਵਾਂਗੇ ਮੱਛਰਾਂ ਤੋਂ। ਤੇ ਬਾਕੀ ਜਿਹੜਾ ਆਪਣਾ ਸਟੇ ਅੱਜ ਦਾ ਇਹੀ ਹੈ ਜੀ। ਤੇ ਇੱਥੇ ਲੰਗਰ ਪਾਣੀ ਜਿਹੜਾ ਹੈਗਾ ਛਕ ਲਾਂਗੇ, ਸਵੇਰੇ ਵੀ ਇੱਥੋਂ ਛਕ ਲਾਂਗੇ ਤੇ ਨਹਾ ਧੋ ਕੇ ਜਿਹੜਾ ਇੱਥੋਂ ਦੀ ਫਿਰ ਚੱਲ ਪਾਂਗੇ ਸਵੇਰੇ। ਤੇ ਜਿਹੜਾ ਗੁਰੂ ਘਰ ਹੈਗਾ ਆਪਣਾ ਇੱਥੋਂ ਤਕਰੀਬਨ ਸੱਤ ਅੱਠ ਕਿਲੋਮੀਟਰ ਰਹਿ ਗਿਆ ਹੈ। ਜਿਹੜੇ ਉਹ ਪਿੱਛੇ ਬਾਈ ਜੀ ਕਹਿ ਰਹੇ ਸੀਗੇ ਕਿ ਚਲੋ ਮੈਂ ਕੋਈ ਬੰਦਾ ਬੁਲਾ ਦਾਂਗਾ, ਸੱਦ ਲਾਂਗਾ, ਉਹ ਬੰਦਾ ਜਿਹੜਾ ਤੁਹਾਨੂੰ ਆਸੇ-ਪਾਸੇ ਸਾਰਾ ਧੌਲਪੁਰ ਹੈਗਾ ਉਹ ਘੁਮਾ ਦੇਗਾ। ਪਰ ਹੁਣ ਦੀ ਜੇ ਗੱਲ ਕਰੀਏ, ਆਪਾਂ ਇੱਥੇ ਸਟੇ ਕਰਾਂਗੇ, ਗੁਰੂ ਘਰ ਅੱਜ ਨਹੀਂ ਜਾਵਾਂਗੇ। ਗੁਰੂ ਘਰ ਜਿਹੜਾ ਹੈਗਾ ਅਸੀਂ ਆਪਾਂ ਜਾਵਾਂਗੇ, ਉਹ ਕੱਲ੍ਹ ਨੂੰ ਜਾਵਾਂਗੇ। ਕੱਲ੍ਹ ਨੂੰ ਤੁਹਾਨੂੰ ਸਾਰਾ ਗੁਰੂ ਘਰ ਦਾ ਇਤਿਹਾਸ, ਗੁਰਦੁਆਰਾ ਸ਼੍ਰੀ ਸ਼ੇਰ ਸ਼ਿਕਾਰ ਸਾਹਿਬ ਦਾ ਬਾਰਾ ਜਿਹੜਾ ਹੈਗਾ ਗੁਰਦੁਆਰਾ, ਉਹ ਸਾਰਾ ਕੁਝ ਦੱਸਾਂਗੇ ਉਹਦੇ ਬਾਰੇ ਤੇ ਸਾਰੀ ਜਾਣਕਾਰੀ ਜ਼ਰੂਰ ਬਿਆਨ ਕਰਾਂਗੇ। ਅੱਜ ਦਾ ਜਿਹੜਾ ਸਟੇ ਹੈ ਜੀ ਪਰ ਇਹੀ ਹੋਊਗਾ। ਇਧਰਲੇ ਪਾਸੇ ਚੱਲ ਰਿਹਾ ਕੂਲਰ ਤੇ ਇਧਰ ਆਪਣੇ ਸਾਰੇ ਵੀਰ ਭਰਾ ਜਿਹੜੇ ਕਾਂਵੜ ਭਰੇ ਹੋਏ ਨੇ ਜਿਨ੍ਹਾਂ ਨੇ, ਉਹ ਪੈ ਗਏ ਨੇ ਤੇ ਆਰਾਮ ਕਰ ਰਹੇ ਨੇ। ਇੱਕ ਬਾਈ ਹੈਗਾ ਜਿਹੜਾ ਖੜ ਕੇ ਪਤਾ ਨਹੀਂ ਇਧਰ ਉਧਰਲੇ ਪਾਸੇ ਜਾਈ ਜਾਂਦਾ ਹੈਗਾ। ਤੇ ਹੁਣ ਦਾ ਜਿਹੜਾ ਹੈਗਾ ਆਪਣਾ ਸਟੇ ਇੱਥੇ ਹੀ ਹੈ, ਗੁਰੂ ਘਰ ਅਸੀਂ ਨਹੀਂ ਪਹੁੰਚ ਪਏ ਅੱਜ। ਗੁਰੂ ਘਰ ਹੈਗਾ ਜਿਹੜਾ ਜੀ ਆਪਾਂ ਸਵੇਰੇ ਜਾਵਾਂਗੇ। ਹੁਣ ਦਾ ਵਲੋਗ ਜਿਹੜਾ ਹੈਗਾ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੇਂ ਦਿਨ, ਇੱਕ ਹੋਰ ਨਵੀਂ ਜਰਨੀ ਦੇ ਨਾਲ। ਅੱਜ ਦਾ ਵਲੋਗ ਜਿਹੜਾ ਹੈਗਾ ਹੋਪ ਕਰਦਾ ਵਧੀਆ ਲੱਗਿਆ ਹੋਵੇਗਾ। ਥੋੜੇ ਥੋੜੇ ਐਫਰਟ ਜੇ ਅੱਜ ਪਏ ਹੈ ਉਹ ਵਧੀਆ ਲੱਗੇ ਹੋਣਗੇ। ਜੇ ਵਧੀਆ ਲੱਗੇ ਤਾਂ ਜਰੂਰ ਲਾਈਕ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਜੀ ਇੱਕ ਹੋਰ ਨਵੇਂ ਦਿਨ, ਇੱਕ ਹੋਰ ਨਵੀਂ ਜਰਨੀ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, ਸਤਿ ਸ੍ਰੀ ਅਕਾਲ, ਰੱਬ ਰਾਖਾ ਤੇ ਚੜ੍ਹਦੀ ਕਲਾ, ਗੁੱਡ ਬਾਏ।